ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਫਿਰ ਨਾਲ ਨਾਲ ਸਬਜ਼ੀ ਦਾ ਕੰਮ ਸ਼ੁਰੂ ਕੀਤਾ। ਜਦੋਂ ਰੇਟ ਘੱਟ ਜਾਂਦੇ ਸੀਗੇ ਇਹਨਾਂ ਦੇ, ਫਿਰ ਅਸੀਂ ਮੰਨ ਲਓ ਵੀ ਰੂੜੀ ਦੇ ਭਾਈ ਜਾਂਦੀ ਸੀਗੀ ਇਹ ਸਬਜ਼ੀ। ਤੂੰ ਦੋ ਤਿੰਨ ਦਿਨ ਅੱਡਾ ਲਾ ਕੇ ਦੇਖ ਵੀ ਤੈਨੂੰ ਕੀ ਉਹਦੇ 'ਚ ਮਹਿਸੂਸ ਹੁੰਦਾ ਜੀ। ਜਦੋਂ ਮੈਂ ਪਹਿਲੇ ਦਿਨ ਗਿਆ, ਪਹਿਲੇ ਦਿਨਾਂ ਦੇ ਮਨ ਨੂੰ ਬਹੁਤ ਐਂ ਫੀਲ ਜਾ ਹੋਇਆ, ਹੱਥ ਪੈਰ ਜੇ ਕੰਬਣ। ਉਹ ਜੇ ਐਂ ਕਹਿਣ ਦੀ ਕੋਸ਼ਿਸ਼ ਵੀ ਨਹੀਂ ਹੁੰਦੀ ਸੀ ਉਹਦੀ, ਮੈਨੂੰ ਐਂ ਕਹਦੇ ਵੀ ਘੱਟ ਕਰ ਲਾ। ਫਿਰ ਖੇਤੀ ਦੇ ਨਾਲ ਨਾਲ ਮੈਂ ਮੈਨੂੰ ਛੇ ਸੱਤ ਸਾਲ ਹੋ ਗਏ ਜੀ ਮੇਰਾ ਸਕੂਲ ਵੈਨ ਆ। ਜੇ ਆਪਾਂ ਢਾਈ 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 ਕਿੱਲਿਆਂ ਦੀ ਖੇਤੀ ਤੇ ਗੱਲ ਕਰੀਏ, ਉਹਦੇ ਨਾਲ ਆਪਾਂ ਲੋੜ ਨਹੀਂ ਪੂਰੀ ਕਰ ਸਕਦੇ। ਜਿਹੜਾ ਸਾਈਡ ਬਿਜ਼ਨਸ ਆ, ਸਾਈਡ ਬਿਜ਼ਨਸ ਤਾਂ ਆਪਾਂ ਨੂੰ ਕਰਨਾ ਹੀ ਪਊਗਾ। ਪਰ ਅੱਜ ਮੇਰੀ ਸ਼ਰਮ ਕਿਹਨੇ ਖੋਲੀ ਆ? ਜਿਹਦੇ ਪਿੱਛੇ ਦੁਨੀਆ ਕਮਲੀ ਹੋਈ ਫਿਰਦੀ ਆ। ਪਰ ਜੇ ਮੈਂ ਆਪਦੀ ਉੱਥੇ ਬਹਿ ਕੇ ਸਬਜ਼ੀ ਵੇਚਦਾ, ਨਾਲੇ ਅਗਲੇ ਦਾ ਫਾਇਦਾ ਕਰਦਾ, ਨਾਲੇ ਚੌਦਾਂ ਪੰਦਰਾਂ ਸੌ ਰੁਪਏ ਡੇਲੀ ਦਾ ਮੈਂ ਲੈ ਕੇ ਆਉਣਾ। ਹਾਂਜੀ, ਜਿਹੜਾ ਲੋਕਾਂ ਦਾ ਬਾਕੀ ਰਿਸਪੌਂਸ ਆ ਜੀ, ਉਹ ਬਹੁਤ ਵਧੀਆ ਮਿਲਦਾ। ਬਾਕੀ ਜਿਹੜੀ ਸਾਡੀ ਫੈਮਿਲੀ ਆ, ਉਹ ਜੁਆਇੰਟ ਆ, ਵੀ ਉਹ ਆਮ ਪੰਦਰਾਂ ਕਿੱਲਿਆਂ ਵਾਲੇ ਦੇ ਘਰੇ ਨਹੀਂ ਹੋਣਾ ਜਿਹੜਾ ਅੱਜ ਮੇਰਾ ਪੰਜ ਕਿੱਲਿਆਂ ਵਾਲੇ ਦੇ ਘਰੇ ਆ। ਮੇਰਾ ਨਾਮ ਪਰਮਵੀਰ ਸਿੰਘ ਹੈ ਜੀ, ਸਨ ਆਫ ਸਰਦਾਰ ਹਰਜੀਤ ਸਿੰਘ ਆ ਤੇ ਪਿੰਡ ਮੇਰਾ ਰਾਮਪੁਰਾ। ਆਪਾਂ ਸ਼ੁਰੂ ਤੋਂ ਹੀ ਖੇਤੀਬਾੜੀ ਦਾ ਕਿੱਤਾ ਕਰਦੇ ਹਾਂ ਜੀ। ਪਹਿਲਾਂ ਆਪਣੇ ਕੋਲੇ ਗੱਡੀਆਂ ਵੀ ਸੀਗੀਆਂ, ਟਰੱਕ ਵੀ ਸੀਗੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਗੱਡੀਆਂ ਦਾ ਕੰਮ ਛੱਡਤਾ ਸੀ, ਉਸ ਤੋਂ ਬਾਅਦ ਅਸੀਂ ਖੇਤੀ ਦੇ ਵਿੱਚ ਆ ਗਏ। ਖੇਤੀ ਦੇ ਵਿੱਚ ਜਦੋਂ ਦੇ ਆ ਗਏ ਅਸੀਂ, ਖੇਤੀ ਦੇ ਵਿੱਚ ਤੁਸੀਂ ਲਾ ਲਓ ਵੀ ਕਣਕ ਝੋਨਾ, ਕਣਕ ਝੋਨਾ, ਕਣਕ ਝੋਨਾ ਹੀ ਹੁੰਦਾ ਸੀਗਾ ਜੀ। ਤੇ ਕਣਕ ਝੋਨੇ ਛੇ ਛੇ ਮਹੀਨਿਆਂ ਬਾਅਦ ਪੈਸੇ ਆਉਣੇ ਤੇ ਡੇਲੀ ਦਾ ਕੋਈ ਹੈ ਨਹੀਂ ਸੀਗਾ। ਬਾਕੀ ਜ਼ਮੀਨ ਵੀ ਲਾ ਲਓ ਢਾਈ ਢਾਈ ਕਿੱਲਿਆਂ ਦੇ ਵਿੱਚ ਬਣਦਾ ਵੀ ਕੁਛ ਨਹੀਂ। ਫਿਰ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ, ਤੇਈ ਦੇ ਵਿੱਚ ਹੀ ਲਾ ਲਓ, ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਫਿਰ ਨਾਲ ਨਾਲ ਸਬਜ਼ੀ ਦਾ ਕੰਮ ਸ਼ੁਰੂ ਕੀਤਾ। ਉਹ ਸਾਡਾ ਨਾਲ ਸਹਿਯੋਗੀ ਆ ਮੁੰਡਾ ਮਾਲੀਆਂ ਦਾ ਜੀ, ਉਹਨੇ ਸਾਨੂੰ ਕੰਮ ਸ਼ੁਰੂ ਕਰਵਾਇਆ ਇਹ ਸਬਜ਼ੀ ਦਾ ਦੋ ਹਜ਼ਾਰ ਤੇਈ ਦੇ ਵਿੱਚ, ਵੀ ਤੁਸੀਂ ਨਾਲ ਨਾਲ ਸਬਜ਼ੀ ਦਾ ਕੰਮ ਸ਼ੁਰੂ ਕਰੋ। ਫਿਰ ਅਸੀਂ ਸਬਜ਼ੀ ਦਾ ਕਿੱਤਾ ਸ਼ੁਰੂ ਕੀਤਾ ਜੀ। ਇਹਦੇ ਵਿੱਚ ਪਹਿਲਾਂ ਅਸੀਂ ਦੋ ਹਜ਼ਾਰ ਤੇਈ ਤੋਂ ਜਿਹੜੀ ਸਬਜ਼ੀ ਸੀਗੀ ਸਾਡੀ, ਉਹ ਅਸੀਂ ਮੰਡੀਆਂ ਦੇ ਵਿੱਚ ਵੇਚਦੇ ਸੀਗੇ ਜੀ। ਮੰਡੀਆਂ ਦੇ ਵਿੱਚ ਜਦੋਂ ਰੇਟ ਘੱਟ ਜਾਂਦੇ ਸੀਗੇ ਇਹਨਾਂ ਦੇ, ਫਿਰ ਅਸੀਂ ਮੰਨ ਲਓ ਵੀ ਰੂੜੀ ਦੇ ਭਾਈ ਜਾਂਦੀ ਸੀਗੀ ਇਹ ਸਬਜ਼ੀ। ਫਿਰ ਅਸੀਂ ਸੋਚਿਆ, ਫਿਰ ਸਾਨੂੰ ਸਾਰੇ ਬੰਦਿਆਂ ਨੇ ਰਾਏ ਦਿੱਤੀ ਵੀ ਜਦੋਂ ਤੁਸੀਂ ਸਬਜ਼ੀ ਆਪਦੀ ਲਾ ਸਕਦੇ ਹੋ, ਸਬਜ਼ੀ ਤੋੜ ਸਕਦੇ ਹੋ, ਫਿਰ ਤੁਸੀਂ ਉੱਥੇ ਬਹਿ ਕੇ ਵੇਚ ਕਿਉਂ ਨਹੀਂ ਸਕਦੇ? ਫਿਰ ਅਸੀਂ ਸੋਚਿਆ, ਮਨ ਨੇ ਬਣਾਇਆ ਜੀ ਵੀ ਚਲੋ ਦੇਖਦੇ ਹਾਂ। ਤੇ ਫਿਰ ਆਪਾਂ ਨੂੰ ਜਦੋਂ ਮਨ ਦੇ ਵਿੱਚ ਫੀਲ ਹੁੰਦਾ ਵੀ ਯਾਰ ਲੋਕ ਜਾਂਦੇ ਨੇ, ਹੁਣ ਇਹ ਕਹਿਣਗੇ ਵੀ ਹੁਣ ਇਹ ਸਬਜ਼ੀ ਵੇਚਦੇ ਆ ਜ਼ਿਮੀਂਦਾਰ, ਇਹ ਐਂ ਕਰਦੇ ਆ। ਫਿਰ ਆਪਦੇ ਮਨ ਨੇ ਫਿਰ ਫਿਰ ਕਿਸੇ ਨੂੰ ਗੱਲ ਕਰੀ ਵੀ ਯਾਰ ਲੋਕ ਆਏ, ਉਹ ਕਹਿੰਦਾ ਲੋਕਾਂ ਦਾ ਜੇ ਆਪਾਂ ਲੋਕਾਂ ਬਾਰੇ ਸੋਚਣ ਲੱਗ ਗਏ ਫਿਰ ਤਾਂ ਆਪਾਂ ਕਾਮਯਾਬ ਹੋ ਗਏ। ਵੀ ਤੂੰ ਆਪਦੇ ਮਨ ਨਾਲ ਸੋਚ ਕੇ ਦੇਖ, ਵੀ ਤੂੰ ਦੋ ਤਿੰਨ ਦਿਨ ਅੱਡਾ ਲਾ ਕੇ ਦੇਖ ਵੀ ਤੈਨੂੰ ਕੀ ਉਹਦੇ 'ਚ ਮਹਿਸੂਸ ਹੁੰਦਾ। ਫਿਰ ਚਲੋ ਜੀ ਮੈਂ ਉਹਨਾਂ ਦੇ ਪਿੱਛੇ ਲੱਗ ਕੇ ਜਿਹੜੀ ਮੇਰੀ ਸਬਜ਼ੀ ਸੀਗੀ, ਐਤਕੀ ਸਾਤੋਂ ਕੱਦੂ ਤੋਰੀ ਲੱਗੀ ਨਹੀਂ ਨਹੀਂ ਐਤਕੀ ਇਕੱਲੀ ਸਾਡੀਆਂ ਢਾਈ ਕਨਾਲਾਂ ਭਿੰਡੀ ਹੈ ਜੀ। ਤੇ ਪਹਿਲਾਂ ਮੈਂ ਸਬਜ਼ੀ ਮੰਡੀ ਲੈ ਜਾਂਦਾ ਸੀ, ਉਦੋਂ ਸੌ ਰੁਪਏ ਵਿਕਦੀ ਸੀ। ਉਦੋਂ ਬਾਅਦ ਜਦੋਂ ਇਹਦਾ ਰੇਟ ਡਾਊਨ ਹੋ ਗਿਆ ਜੀ, ਵੀਹ ਪੱਚੀ ਰੁਪਏ ਰਹਿ ਗਿਆ ਰੇਟ, ਫਿਰ ਆਪਦੇ ਮਨ ਨੂੰ ਵੀ ਐਂ ਹੋਇਆ ਕਰੇ ਵੀ ਯਾਰ ਇਹ ਤਾਂ ਆਪਾਂ ਰੱਦੀ ਦੇ ਭਾਈ ਸਿੱਟੀ ਜਾਂਦੇ ਆ। ਫਿਰ ਚਲੋ ਅਸੀਂ ਇੱਥੇ ਮੈਂ ਵੇਚਣ ਲੱਗ ਗਿਆ ਜੀ। ਜਦੋਂ ਮੈਂ ਪਹਿਲੇ ਦਿਨ ਗਿਆ, ਪਹਿਲੇ ਦਿਨਾਂ ਦੇ ਮਨ ਨੂੰ ਬਹੁਤ ਐਂ ਫੀਲ ਜਾ ਹੋਇਆ, ਹੱਥ ਪੈਰ ਜੇ ਕੰਬਣ।
ਵੀ ਯਾਰ ਵੀ ਕਿਵੇਂ ਜੇ ਆਪਾਂ ਇਹਨੂੰ ਵੇਚੀਏ। ਜਦੋਂ ਕੋਈ ਆਪਦਾ ਆ ਕੇ ਪਿੰਡ ਦਾ ਖੜ੍ਹ ਜੇ ਵੀ ਹਾਂ ਕੀ ਹਾਲ ਆ, ਵੀ ਠੀਕ ਆ, ਮਨ ਨੂੰ ਫੇਰ ਵੀ ਐਂ ਜੇ ਹੋਇਆ ਕਰੇ, ਪਰ ਫੇਰ ਵੀ ਇਹਦਾ ਮਨ ਪੂਰਾ ਤਕੜਾ ਕੰਟਰੋਲ 'ਚ ਕਰਕੇ ਵੀ ਜੀ ਆਹ ਰੇਟ ਆ, ਚਾਲੀ ਰੁਪਏ ਰੇਟ ਆ। ਵੀ ਜਦੋਂ ਕੋਈ ਰੇਟ ਸੁਣਿਆ ਕਰੇ ਸਬਜ਼ੀ ਦਾ, ਉਹ ਐਂ ਹੈਰਾਨ ਰਹਿ ਜਾ ਕਰੇ ਵੀ ਚਾਲੀ ਰੁਪਏ ਯਾਰ। ਵੀ ਉਹ ਜੇ ਐਂ ਕਹਿਣ ਦੀ ਕੋਸ਼ਿਸ਼ ਵੀ ਨਹੀਂ ਹੁੰਦੀ ਸੀ ਉਹਦੀ, ਮੈਨੂੰ ਐਂ ਕਹਿ ਵੀ ਘੱਟ ਕਰ ਲਾ। ਵਿੱਚ ਊਂ ਆਉਂਦੇ ਸੀ ਬੰਦੇ ਵੀ ਜਿਹੜੇ ਕੋਸ਼ਿਸ਼ ਕਰਦੇ ਸੀਗੇ ਮੰਨ ਲਓ ਵੀ ਘੱਟ ਕਰ ਲਾ, ਪਰ ਉਹਨਾਂ ਨੂੰ ਇਹ ਕਹਿ ਦਿੰਦੇ ਸੀ ਵੀ ਯਾਰ ਵੀਰੇ ਤੂੰ ਪਹਿਲਾਂ ਰੇਹੜੀਆਂ ਵਾਲਿਆਂ ਨੂੰ ਪੁੱਛ ਵੀ ਕੀ ਰੇਟ ਆ, ਵੀ ਉਦੋਂ ਵੀ ਮੈਨੂੰ ਪੰਜ ਰੁਪਏ ਤੋਂ ਘੱਟ ਦੇ ਦੇ। ਪਰ ਜਦੋਂ ਕੋਈ ਇਹੋ ਜਿਹਾ ਹੁੰਦਾ ਸੀ ਬੰਦਾ ਤੁਰ ਜਾਂਦਾ ਸੀ, ਉਹ ਦੁਬਾਰੇ ਫੇਰ ਮਜਬੂਰ ਹੋ ਜਾਂਦਾ ਸੀ ਵੀ ਮੈਂ ਦੁਬਾਰੇ ਉਸੇ ਕੋਲ ਹੀ ਚੱਲਾਂ। ਉਹ ਦੁਬਾਰੇ ਫੇਰ ਆ ਕੇ ਮੈਨੂੰ ਕਹਿੰਦਾ ਸੀ ਯਾਰ ਕੀ ਰੇਟ ਆ? ਮੈਂ ਕਿਹਾ ਵੀਰੇ ਤੂੰ ਪੁੱਛਿਆ ਆ? ਕਹਿੰਦਾ ਹਾਂ ਬਾਈ ਮੈਂ ਪੁੱਛਿਆ ਆ ਵੀ ਆਹ ਰੇਟ ਆ। ਮੈਂ ਕਿਹਾ ਫੇਰ? ਕਹਿੰਦਾ ਬਾਈ ਪਾ ਦੇ। ਹੁਣ ਮੰਨ ਲਓ ਵੀ ਜਿਹੜੇ ਬੰਦੇ ਨੇ ਅੱਧਾ ਕਿੱਲੋ ਚੀਜ਼ ਲਿਜਾਣੀ ਆ, ਉਹ ਕਿੱਲੋ ਲਿਜਾਂਦਾ, ਵੀ ਨਾਲੇ ਮੇਰਾ ਫਾਇਦਾ ਨਾਲੇ ਅਗਲੇ ਦਾ ਫਾਇਦਾ। ਫੇਰ ਖੇਤੀ ਦੇ ਨਾਲ ਨਾਲ ਮੈਂ ਮੈਨੂੰ ਛੇ ਸੱਤ ਸਾਲ ਹੋ ਗਏ ਜੀ, ਮੈਂ ਸਕੂਲ ਵੈਨ ਆ ਗਲੋਬਲ ਡਿਸਕਵਰੀ ਦੀ, ਉਹਨਾਂ ਨਾਲ ਜੁੜਿਆ ਹੋਇਆ ਸਕੂਲ ਨਾਲ। ਪਰ ਮੈਂ ਜਦੋਂ ਦਾ ਦੋ ਢਾਈ ਸਾਲਾਂ ਦਾ ਖੇਤੀ 'ਚ ਪੈ ਗਿਆ, ਫਿਰ ਮੈਂ ਉਹਨਾਂ ਨੂੰ ਵੀ ਦੋ ਤਿੰਨ ਵਾਰੀ ਰਜਾਇਣ ਲਿਖ ਕੇ ਦੇਤੇ ਵੀ ਮੇਰਾ ਜੀ ਲੋਟ ਨਹੀਂ ਆਉਂਦਾ, ਵੀ ਮੇਰਾ ਸਬਜ਼ੀ ਦਾ ਕੰਮ ਆ। ਫਿਰ ਮੰਨ ਲਓ ਉਹਨਾਂ ਨੇ ਵੀ ਮੇਰਾ ਰਜਾਇਣ ਫੜਨ ਤੋਂ ਮੈਨੂੰ ਇਨਕਾਰ ਕਰਤਾ ਵੀ ਅਸੀਂ ਨਹੀਂ ਇਹ ਰਜਾਇਣ ਫੜਦੇ ਤੇਰਾ, ਵੀ ਤੈਨੂੰ ਤਾਂ ਅਸੀਂ ਰੱਖਾਂਗੇ ਹੀ ਰੱਖਾਂਗੇ। ਫਿਰ ਮੰਨ ਲਓ ਜਦੋਂ ਉਹਨਾਂ ਨੂੰ ਮੈਂ ਦੋ ਤਿੰਨ ਵਾਰੀ ਰਜਾਇਣ ਦੇਤੇ, ਫਿਰ ਉਹ ਆਪਣੇ ਘਰ ਹੀ ਆ ਗਏ ਮੈਨੇਜਰ ਸਾਹਿਬ ਪਾਪਾ ਕੋਲੇ। ਉਹ ਆ ਕੇ ਕਹਿੰਦੇ ਜੀ ਸਾਨੂੰ ਅੱਧਾ ਘੰਟਾ ਸਵੇਰੇ, ਅੱਧਾ ਘੰਟਾ ਸ਼ਾਮ ਨੂੰ, ਵੀ ਸਾਨੂੰ ਦਿਨ ਦੇ ਵਿੱਚ ਘੰਟਾ ਦੇ ਦਿਓ, ਉਦੋਂ ਬਾਅਦ ਇਹ ਕੋਈ ਮਰਜ਼ੀ ਕੰਮ ਕਰੇ, ਬੈਨ ਕਢਾਵੇ, ਆਪਦਾ ਘਰੇ ਜਾਵੇ। ਤੇ ਬਸ ਇਹ ਬਾਕੀ ਜਿਹੜੀ ਗੱਲ ਆ ਜੀ, ਬਾਕੀ ਜਿਹੜਾ ਇਹ ਸਾਈਡ ਬਿਜ਼ਨਸ ਆ ਜੀ, ਸਬਜ਼ੀ ਦਾ ਹੋ ਗਿਆ ਤੇ ਬੈਨ ਵਾਲਾ ਹੋ ਗਿਆ, ਇਹ ਸਾਰੇ ਪੈਸੇ ਮੰਨ ਲਓ ਵੀ ਸਾਰੇ ਇੱਕ ਥਾਂ ਤੇ ਇਕੱਠੇ ਹੋ ਜਾਂਦੇ ਨੇ ਜੀ। ਇਹਦੇ ਨਾਲ ਬਹੁਤ ਆਪਾਂ ਨੂੰ ਵੀ ਆਪਾਂ ਕਹਿ ਲਈਏ ਵੀ ਆਪਾਂ ਨੂੰ ਬਹੁਤ ਆਪਣੀ ਜਿਹੜੀ ਲੋੜ ਆ ਪੂਰੀ ਹੁੰਦੀ ਆ। ਜੇ ਆਪਾਂ ਢਾਈ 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 ਕਿੱਲਿਆਂ ਦੀ ਖੇਤੀ ਤੇ ਗੱਲ ਕਰੀਏ, ਉਹਦੇ ਨਾਲ ਆਪਾਂ ਲੋੜ ਨਹੀਂ ਪੂਰੀ ਕਰ ਸਕਦੇ। ਜਿਹੜਾ ਸਾਈਡ ਬਿਜ਼ਨਸ ਆ, ਸਾਈਡ ਬਿਜ਼ਨਸ ਤਾਂ ਆਪਾਂ ਨੂੰ ਕਰਨਾ ਹੀ ਪਊਗਾ। ਅੱਜ ਨਹੀਂ ਕਰਾਂਗੇ, ਸਾਲ ਨੂੰ ਨਹੀਂ ਕਰਾਂਗੇ, ਦੋ ਸਾਲਾਂ ਨੂੰ ਨਹੀਂ ਕਰਾਂਗੇ, ਤਿੰਨ ਨੂੰ ਨਹੀਂ ਕਰਾਂਗੇ, ਇਹ ਤਾਂ ਆਪਾਂ ਨੂੰ ਕਿੱਤਾ ਆਪਦਾ ਖੇਤੀ ਦੇ ਨਾਲ ਨਾਲ ਕੋਈ ਸਬਜ਼ੀ ਵਾਲਾ ਕਰ ਲਓ, ਕੋਈ ਨਾਲ ਕੋਈ ਜਿਵੇਂ ਮੈਂ ਬੈਨ ਚਲਾਉਣਾ ਇਹ ਕਰ ਲਓ, ਇਹ ਆਪਾਂ ਨੂੰ ਕਿੱਤੇ ਨਾਲ ਸਾਈਡ ਬਿਜ਼ਨਸ ਦੇ ਕੋਈ ਨਾ ਕੋਈ ਕਰਨੇ ਪੈਣਗੇ, ਫੇਰ ਹੀ ਛੋਟਾ ਜ਼ਿਮੀਂਦਾਰ ਬਚੂਗਾ।
ਪਰ ਕਈ ਜ਼ਿਮੀਂਦਾਰ ਹੁੰਦੇ ਨੇ ਵੀ ਆਪ ਵੇਚਣ ਤੋਂ ਸੰਗ ਮੰਨ ਜਾਂਦੇ ਨੇਗੇ।
ਹਾਂਜੀ, ਉਹਨਾਂ ਨੂੰ ਵੀ ਮੈਂ ਇਹੀ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ ਜੀ ਵੀ ਤੁਸੀਂ ਕਿਉਂ ਸ਼ਰਮ ਮੰਨਦੇ ਹੋ? ਚਲੋ ਮੈਂ ਵੀ ਮੰਨੀ ਆ ਸ਼ਰਮ, ਪਰ ਅੱਜ ਮੇਰੀ ਸ਼ਰਮ ਕਿਹਨੇ ਖੋਲੀ ਆ? ਜਿਹਦੇ ਪਿੱਛੇ ਦੁਨੀਆ ਕਮਲੀ ਹੋਈ ਫਿਰਦੀ ਆ, ਨੋਟਾਂ ਪਿੱਛੇ। ਇਹ ਨੋਟ ਨੇ ਜਿਹੜੇ ਇਹੋ ਜਿਹੇ ਨੇ, ਜੇ ਆਪਣੇ ਕੋਲੇ ਹੈਗੇ ਆ ਤਾਂ ਸਾਰੇ ਆਪਣੇ ਭੈਣ ਭਾਈ, ਸਾਰੇ ਰਿਸ਼ਤੇਦਾਰ, ਸਾਰਾ ਕੁਛ ਹੀ ਆਪਣਾ। ਜੇ ਅੱਜ ਆਪਣੇ ਕੋਲੇ ਪੈਸਾ ਨਹੀਂ, ਅੱਜ ਆਪਣਾ ਕੋਈ ਵੀ ਨਹੀਂ। ਪਰ ਜੇ ਮੈਂ ਆਪਦੀ ਉੱਥੇ ਬਹਿ ਕੇ ਸਬਜ਼ੀ ਵੇਚਦਾ, ਨਾਲੇ ਅਗਲੇ ਦਾ ਫਾਇਦਾ ਕਰਦਾ, ਨਾਲੇ ਚੌਦਾਂ ਪੰਦਰਾਂ ਸੌ ਰੁਪਈਆ ਡੇਲੀ ਦਾ ਮੈਂ ਲੈ ਕੇ ਆਉਣਾ। ਤੇ ਇਹ ਮੇਰੇ ਜਿਹੜੇ ਤਿੰਨੇ ਕੰਮ ਨੇ, ਮੰਨ ਲਓ ਅਸੀਂ ਸਵੇਰੇ ਇੱਥੇ ਪੰਜ ਵਜੇ ਆ ਜਾਂਦੇ ਹਾਂ ਖੇਤ, ਪੰਜ ਵਜੇ ਤੋਂ ਲੈ ਕੇ ਮੈਂ ਇਹਨਾਂ ਦੇ ਨਾਲ ਜਿਹੜੇ ਵੀ ਬੰਦੇ ਇੱਥੇ ਆਪਣੇ ਨਾਲ ਕੋਈ ਵੀ ਕੰਮ ਕਰਦਾ, ਉਹਨਾਂ ਦੇ ਨਾਲ ਮੈਂ ਇੱਥੇ ਸਵਾ ਸੱਤ ਵਜੇ ਤੱਕ ਸਵੇਰੇ ਤੜਾਉਣਾ, ਤੜਾ ਕੇ ਉਦੋਂ ਬਾਅਦ ਮੈਂ ਘਰੇ ਚਲਿਆ ਜਾਂਦਾ। ਫਿਰ ਸਵਾ ਸੱਤ ਵਜੇ ਦੀ ਬੈਨ ਸਟਾਰਟ ਕਰਕੇ ਅੱਠ ਵਜੇ ਤੱਕ ਬੱਚਿਆਂ ਨੂੰ ਸਕੂਲ ਛੱਡ ਆਉਣਾ, ਉਦੋਂ ਬਾਅਦ ਅੱਠ ਵਜੇ ਆ ਕੇ ਮੈਂ ਫੇਰ ਤੋੜਨ ਲੱਗ ਜਾਂਦਾ।
ਫਿਰ ਆਪਦੀ ਇੱਥੇ ਛਾਂਟੀ ਕਰਕੇ ਆਪਦੀ ਸਾਰੀ ਧੋ ਸਵਾਰ ਕੇ ਰੱਖ ਜਾਂਦਾ। ਫਿਰ ਜਦੋਂ ਸਵੇ- ਦੁਪਹਿਰੇ ਦੋ ਵਜੇ ਛੁੱਟੀ ਹੁੰਦੀ ਆ, ਆਪਦੀ ਵੈਨ ਖੜਾ ਕੇ ਤਿੰਨ ਵਜੇ ਸਬਜ਼ੀ ਆਪਦੀ ਉੱਥੇ ਅੱਡਾ ਲਾ ਕੇ ਵੇਚਦਾ।
ਕਿੱਥੇ ਜਿਹੜੇ ਤੁਸੀਂ ਇਹ ਵੇਚਦੇ ਹੋ?
ਆਪਣਾ ਬਠਿੰਡਾ ਬਰਨਾਲਾ ਰੋਡ ਤੇ ਗੁਰਦੁਆਰਾ ਜੀ ਕਲਗੀਧਰ ਰਾਮਗੜੀਆਂ ਦਾ, ਉਹਦੇ ਆਪੋਜੀਟ ਸਾਈਡ ਉਹਦੇ ਸਾਹਮਣੇ ਬਹਿ ਕੇ ਮੈਂ ਵੇਚਦਾ।
ਹੁੰਦੀ ਹੈ ਤੇ ਲੋਕਾਂ ਦਾ ਕਿਹੋ ਜਿਹਾ ਰਿਸਪੌਂਸ ਮਿਲਦਾ?
ਹਾਂਜੀ, ਜਿਹੜਾ ਲੋਕਾਂ ਦਾ ਬਾਕੀ ਰਿਸਪੌਂਸ ਆ ਜੀ, ਉਹ ਬਹੁਤ ਵਧੀਆ ਮਿਲਦਾ। ਜੇ ਰੇਹੜੀ ਦਾ ਰੇਟ ਸੱਠ ਰੁਪਏ ਮੰਨ ਲਓ, ਉਹਨਾਂ ਨੂੰ ਤੀਹ ਰੁਪਏ ਮਿਲ ਰਹੀ ਹੈ। ਪਰ ਜੇ ਮੈਂ ਸਬਜ਼ੀ ਮੰਡੀ ਦੀ ਸੋਚਾਂ ਗੱਲ ਕਰਾਂ, ਜੇ ਮੈਂ ਉਹਨਾਂ ਨੂੰ ਇੱਥੇ ਤੀਹ ਰੁਪਏ ਵੇਚਦਾ, ਮੇਰੀ ਤਾਂ ਇੱਕ ਕਿਸਮ ਦੀ ਚਾਲੀ ਪੰਤਾਲੀ ਰੁਪਏ ਹੀ ਵਿਕਦੀ ਆ।
ਤੇ ਤੀਹ ਰੁਪਏ
ਉਹ ਕਿਉਂ ਵਿਕਦੀ ਆ? ਮੰਨ ਲਓ ਜੇ ਮੈਂ ਸਬਜ਼ੀ ਮੰਡੀ ਲਿਜਾਨਾ, ਉੱਥੇ ਅੱਠ ਰੁਪਏ ਤਾਂ ਆੜਤ ਪੈ ਜਾਂਦੀ ਹੈ ਜੀ ਸੌ ਮਗਰ, ਪੰਜ ਰੁਪਏ ਊਂ ਨਗਦੇ ਪੈ ਜਾਂਦੇ ਆ। ਬਾਕੀ ਜੇ ਮੰਨ ਲਓ ਤੁਹਾਡੇ ਇੱਕ ਹਜ਼ਾਰ ਚੁਤਾਲੀ ਬਣ ਗਏ, ਇੱਕ ਹਜ਼ਾਰ ਪੰਤਾਲੀ ਬਣ ਗਏ, ਜਿਹੜੇ ਉਹ ਪੰਜ ਰੁਪਏ ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ। ਬਾਕੀ ਜਿਹੜੀ ਸਾਡੀ ਫੈਮਿਲੀ ਆ ਉਹ ਜੁਆਇੰਟ ਆ, ਠੀਕ ਹੈ ਜੀ। ਸਾਡੇ ਕੋਲੇ ਪੰਜ ਕਿੱਲੇ ਵਾਹਣ ਦੇ ਨੇ। ਜਿਹੜਾ ਮੇਰਾ ਛੋਟਾ ਬ੍ਰਦਰ ਆ, ਚਾਚੇ ਦਾ ਬੇਟਾ, ਉਹ ਜੀ ਪਾਵਰ ਬਰਨਾਲਾ ਕੰਮ ਕਰਦਾ ਜੀ, ਉਹਨਾਂ ਦਾ ਗਡਾਊਨ ਆ ਉੱਥੇ, ਸਾਰੀ ਲਿਖਤ ਪੜਤ ਕਰਦਾ ਜੀ। ਤੇ ਬਾਕੀ ਮੈਂ ਸਬਜ਼ੀ ਦਾ ਕੰਮ ਕਰਦਾ। ਉਹ ਜਿਹੜਾ ਸਾਰਾ ਸਾਡਾ ਪੈਸਾ ਉਹ ਸਾਰਾ ਇੱਕ ਥਾਂ ਤੇ ਸੇਵ ਹੁੰਦਾ। ਉਹ ਸੇਵ ਕੌਣ ਕਰਦਾ? ਸਾਡੇ ਫਾਦਰ ਸਾਹਿਬ ਉਹਨੂੰ ਕਰਦੇ ਆ ਜੀ ਸੇਵ। ਉਹ ਸੇਵ ਹੋਣ ਦੇ ਨਾਤੇ ਨਾਤੇ ਜਿਹੜੀ ਮੇਨ ਪੁਆਇੰਟ ਆ, ਉਹ ਜਿੰਨਾ ਕੁਛ ਉਹ ਚੀਜ਼ ਨਾਲ ਅਸੀਂ ਆਪਦੇ ਪਰਿਵਾਰ 'ਚ ਬਣਾ ਲਿਆ, ਉਹ ਮੈਂ ਪੂਰੇ ਮਿਹਨਤ ਕਰਕੇ ਕਹਿਣਾ ਚਾਹਣਾ ਤੁਹਾਡੇ ਚੈਨਲ ਰਾਹੀਂ ਵੀ ਉਹ ਆਮ ਪੰਦਰਾਂ ਕਿੱਲਿਆਂ ਵਾਲੇ ਦੇ ਘਰੇ ਨਹੀਂ ਹੋਣਾ ਜਿਹੜਾ ਅੱਜ ਮੇਰਾ ਪੰਜ ਕਿੱਲਿਆਂ ਵਾਲੇ ਦੇ ਘਰੇ ਆ। ਤੇ ਜਿਹੜਾ ਹੁਣ ਮੰਨ ਲਓ ਬੱਚਾ ਮੇਰਾ, ਉਹ ਵਧੀਆ ਸਕੂਲ 'ਚ ਪੜ੍ਹਦਾ ਜੀ, ਵਧੀਆ ਸਾਰਾ ਘਰ ਦਾ ਸਿਸਟਮ ਆ ਜੀ, ਦੁੱਧ ਨਾਲ ਦੁੱਧ ਆ, ਪੁੱਤ ਨਾਲ ਪੁੱਤ ਆ। ਬਾਕੀ ਜਿਹੜਾ ਮੇਨ ਪੁਆਇੰਟ ਆ ਜੀ, ਜਿਹੜਾ ਜ਼ਿਮੀਂਦਾਰ ਆ ਕੋਈ ਵੀ ਆ, ਚਾਹੇ ਆਪਦਾ ਉਹ ਕੋਈ ਬੇਰ ਵੇਚਦਾ, ਕੋਈ ਅਮਰੂਦ ਵੇਚਦਾ, ਕੋਈ ਸਬਜ਼ੀ ਵੇਚਦਾ, ਪਰ ਉਹਨਾਂ ਨੂੰ ਇਹ ਅੱਗੇ ਆ ਕੇ ਆਪਦਾ ਅੱਡਾ ਲਾਉਣ ਜੀ, ਆਪਦਾ ਅੱਡਾ ਲਾ ਕੇ ਖੁਦ ਵੇਚਣ, ਨਾ ਕਿ ਸਬਜ਼ੀ ਮੰਡੀ। ਜੇ ਹੁਣ ਮੰਨ ਲਓ ਆਪਾਂ ਬੇਰਾਂ ਦੀ ਗੱਲ ਕਰੀਏ, ਜੇ ਮੈਂ ਸਬਜ਼ੀ ਮੰਡੀ ਮੰਨ ਲਓ ਮੈਂ ਪਰਸੋਂ ਚੌਥੇ ਗਿਆ, ਉੱਥੇ ਜਿਹੜਾ ਬੇਰ ਸੀ ਮੰਨ ਲਓ ਬੇਰ ਦਾ ਰੇਟ ਪੰਜ ਚਾਰ ਰੁਪਈਏ ਕਿੱਲੋ ਸੀ ਬੇਰ, ਤੇ ਉਹਨੂੰ ਉੱਥੋਂ ਲਿਆਉਣ ਵਾਲਾ ਜਿਹੜਾ ਮੰਨ ਲਓ ਉਹਨੂੰ ਖਰਚਾ ਪੈ ਕੇ ਵੀ ਦਸ ਰੁਪਈਏ ਪਿਆ ਨਹੀਂ ਹੋਣਾ ਬੇਰ, ਠੀਕ ਹੈ ਜੀ। ਉਹ ਬੇਰ ਦਸ ਰੁਪਈਏ ਨਹੀਂ ਪਿਆ ਹੋਣਾ, ਉਹ ਕਿੰਨਾ ਵੇਚ ਗਿਆ? ਪੰਜਾਹ ਰੁਪਈਏ। ਜਿਹੜਾ ਤਾਂ ਬੇਰੀਆਂ ਦੇ ਵਿੱਚੋਂ ਤੋੜ ਕੇ ਲੈ ਕੇ ਆ, ਦੇਖੋ ਤੁਸੀਂ, ਉਹ ਤਾਂ ਆਪਦਾ ਬੇਰ ਚਾਰ ਰੁਪਈਏ ਦੇ ਗਿਆ, ਤਿੰਨ ਚਾਰ ਰੁਪਈਏ, ਨਾਲੇ ਆਪਦੀ ਆੜਤ ਕਟਾਈ, ਉਹਦੇ ਪੱਲੇ ਤਾਂ ਕੁਝ ਵੀ ਨਹੀਂ। ਬਾਕੀ ਜਿਹਨੇ ਖਰੀਦ ਕਰੀ ਆ ਉਹ ਪੰਜਾਹ ਰੁਪਈਏ ਵੇਚ ਗਿਆ ਜੀ। ਵੇਚਣ ਵਾਲਾ ਪੰਜਾਹ ਵੇਚ ਰਿਹਾ, ਜਿਹੜਾ ਉਹਨੂੰ ਮਿਹਨਤ ਕਰਕੇ ਜਿਹਨੇ ਪਾਲਿਆ ਉਹ ਚਾਰ ਰੁਪਈਏ ਵੇਚ ਰਿਹਾ। ਤੇ ਬਾਕੀ ਸਭ ਤੋਂ ਵੱਡਾ ਮੇਨ ਪੁਆਇੰਟ ਹੀ ਇਹ ਹੈ ਜੀ ਵੀ ਆਪ ਵੇਚਣ 'ਚ ਫਾਇਦਾ ਜੀ। ਜਿਵੇਂ ਹੁਣ ਆਪਾਂ ਬੇਰਾਂ ਦੀ ਗੱਲ ਕਰਕੇ ਹਟਿਆ ਵੀ ਚਾਰ ਰੁਪਈਏ ਬੇਰ ਉਹਨੇ ਉੱਥੇ ਦੇਤੇ, ਜੇ ਉਹੀ ਬੰਦਾ ਆਪਦੇ ਬੇਰ ਜੇ ਰੇਹੜੀ ਵਾਲਾ ਪੰਜਾਹ ਰੁਪਈਏ ਦੇ ਰਿਹਾ, ਜੇ ਉਹੀ ਬੰਦਾ ਆਪਦੇ ਤੀਹ ਰੁਪਈਏ ਉੱਥੇ ਬਹਿ ਕੇ ਵੇਚਦਾ ਤਾਜ਼ੇ ਬੇਰ, ਨਾਲੇ ਤਾਂ ਉਹਨੂੰ ਦੇਖੋ ਕਿੰਨਾ ਫਾਇਦਾ, ਨਾਲੇ ਜਿਹੜੇ ਬੰਦੇ ਨੇ ਪੰਜਾਹ ਰੁਪਈਏ ਖਰੀਦ ਕੀਤੀ ਆ ਉਹਨੂੰ ਤੀਹ ਰੁਪਈਏ ਲੈ ਕੇ ਉਹਦੇ ਵਾਸਤੇ ਕਿੰਨਾ ਫਾਇਦਾ। ਇਹ ਦੋਨੇ ਧਿਰਾਂ ਵਾਸਤੇ ਬਹੁਤ ਵੱਡਾ ਫਾਇਦਾ ਜੀ ਵੀ ਬੰਦਾ ਜੇ ਆਪਦੀ ਕਿਰਤ ਕਰਦਾ ਕਿਰਤ ਕਰਦਾ ਤਾਂ ਉਹ ਆਪਦਾ ਇਹ ਕਿਰਤ ਨੂੰ ਲੈ ਕੇ, ਜਦੋਂ ਆਪਾਂ ਆਪਦੀ ਕਿਰਤ ਕਰ ਸਕਦੇ ਹਾਂ ਤਾਂ ਉਹਨੂੰ ਆਪਾਂ ਵੇਚ ਵੱਟ ਸਕ ਵੇਚ ਵੀ ਸਕਦੇ ਹਾਂ ਜੀ ਬਹਿ ਕੇ ਚੀਜ਼ ਨੂੰ।